ਬਚਪਨ ਵਿੱਚ ਸਾਰੀਆਂ ਨਿੱਕੀਆਂ ਕੁੜੀਆਂ ਵਾਂਗ ਮੈਨੂੰ ਵੀ ਗੁੱਤ ਵਿੱਚ ਪਾਉਣ ਵਾਲੇ ਗੁੱਤ ਬਟਨ, ਸਿਰ 'ਤੇ ਲਗਾਉਣ ਵਾਲੀਆਂ ਸੂਈਆਂ ਅਤੇ ਹੇਅਰ ਬੈਂਡ ਬਹੁਤ ਵਧੀਆ ਲੱਗਦੇ ਸੀ। ਜੇਕਰ ਇਹ ਮਿਲ ਜਾਂਦੇ ਸੀ ਤਾਂ ਬਹੁਤ ਸੰਭਾਲ ਕੇ ਰੱਖਣੇ। ਜਦੋਂ ਮੰਮੀ ਨੇ ਬਰਨਾਲੇ ਤੋਂ ਰੰਗ ਬਰੰਗੀਆਂ ਰਬੜਾਂ ਲਿਆ ਕੇ ਦੇਣੀਆਂ ਤਾਂ ਚਾਅ ਨਾਲ ਚੱਕਿਆ ਜਾਣਾ। ਮੈਨੂੰ ਯਾਦ ਹੈ, ਮੈਂ ਕੋਈ ਚੌਥੀ ਜਮਾਤ ਵਿੱਚ ਹੋਵਾਂਗੀ। ਸਾਡੀ ਇੱਕ ਸਹੇਲੀ ਨਵਾਂ ਹੇਅਰ ਬੈਂਡ ਲੈ ਕੇ ਆਈ ਕਲਾਸ ਵਿੱਚ। ਅਸੀਂ ਸਾਰੀਆਂ ਕੁੜੀਆਂ ਝੁੰਡ ਬਣਾ ਕੇ ਦੇਖਣ ਲੱਗ ਪਈਆਂ। ਨਾਲ ਦੀ ਨਾਲ ਸਾਰੀਆਂ ਆਪਣੇ ਸਿਰ 'ਤੇ ਲਗਾ ਕੇ ਦੇਖੀ ਜਾਣ। ਜਦੋਂ ਮੇਰੀ ਵਾਰੀ ਆਈ, ਪਤਾ ਨਹੀਂ ਕਿਵੇਂ ਉਹ ਹੇਅਰ ਬੈਂਡ ਮੇਰੇ ਹੱਥ ਵਿੱਚ ਟੁੱਟ ਗਿਆ। ਸਹੇਲੀ ਗੁੱਸੇ ਨਾਲ ਮੇਰੇ ਵੱਲ ਦੇਖਣ ਲੱਗ ਪਈ। ਮੇਰੇ ਵੀ ਮੂੰਹ ਦਾ ਰੰਗ ਲਾਲ ਹੋ ਗਿਆ। ਸਹੇਲੀ ਵੀ ਰੋਣ ਹੱਕੀ ਹੋ ਗਈ। ਕਹਿੰਦੀ, ਮੇਰੀ ਤਾਂ ਹੁਣ ਮੰਮੀ ਕੁੱਟੂ, ਮੈਨੂੰ ਮਲੇਰਕੋਟਲੇ ਤੋਂ ਨਵਾਂ ਲਿਆ ਕੇ ਦਿੱਤਾ ਸੀ ਇਹ ਬੈਂਡ। ਮੈਂ ਨਾਲ ਦੀ ਨਾਲ ਕਿਹਾ, ਕੋਈ ਨਾ ਭੈਣੇ, ਮੈਂ ਪੈਸੇ ਦੇ ਦਊਂ, ਇਹ ਦੱਸ ਕਿੰਨੇ ਦਾ ਆਇਆ ਸੀ? ਕਹਿੰਦੀ, 20 ਰੁਪਏ ਦਾ। ਹੁਣ ਡਰ ਤਾਂ ਮੈਨੂੰ ਵੀ ਲੱਗ ਰਿਹਾ ਸੀ, ਘਰੋਂ ਪੈਸੇ ਕਿਵੇਂ ਮੰਗਾਂ, ਕਿਤੇ ਮੇਰੀ ਹੀ ਨਾ ਛਿੱਤਰ ਪਰੇਡ ਹੋ ਜਾਵੇ ਬਈ ਤੂੰ ਕਿਉਂ ਤੋੜਿਆ ਸੀ ਉਸ ਦਾ ਬੈਂਡ। ਪੈਸੇ ਕਿਵੇਂ ਘਰੋਂ ਮਿਲੇ ਇਹ ਤਾਂ ਮੈਨੂੰ ਯਾਦ ਨਹੀਂ। ਦੂਜੇ ਦਿਨ ਮੈਂ ਲਿਆ ਕੇ 20 ਰੁਪਏ ਸਹੇਲੀ ਨੂੰ ਦੇ ਦਿੱਤੇ, ਨਾਲੇ ਕਿਹਾ, ਜਿਹੜਾ ਤੇਰਾ ਹੇਅਰ ਬੈਂਡ ਟੁੱਟਿਆ ਹੋਇਆ ਉਹ ਮੈਨੂੰ ਦੇ ਦੇ ਹੁਣ, ਮੈਂ ਗੂੰਦ ਲਾ ਕੇ ਜੋੜ ਲਵਾਂਗੀ। ਮੈਨੂੰ ਟੁੱਟੇ ਹੋਏ ਹੇਅਰ ਬੈਂਡ ਦਾ ਹੀ ਚਾਅ ਚੜ੍ਹ ਗਿਆ। ਦੂਜੇ ਦਿਨ ਉਹ ਸਹੇਲੀ ਨੇ ਮੈਨੂੰ ਟੁੱਟਿਆ ਹੋਇਆ ਬੈਂਡ ਨਾ ਲਿਆ ਕੇ ਦਿੱਤਾ। ਮੈਂ ਦੁਬਾਰਾ ਉਸ ਨੂੰ ਯਾਦ ਕਰਾਇਆ। ਉਹ ਕਹਿੰਦੀ, ਮੇਰੀ ਤਾਂ ਮੰਮੀ ਨੇ ਸਾਡੀ ਰਸੋਈ ਦੀ ਛੱਤ 'ਤੇ ਸਿੱਟ ਦਿੱਤਾ। ਮੈਂ ਉਸ ਨੂੰ ਸੁਜੈਸ਼ਨ ਦਿੱਤਾ ਕਿ ਤੂੰ ਪੌੜੀ ਚੜ੍ਹ ਕੇ ਚੱਕ ਲਿਆ। ਉਹ ਮੈਨੂੰ ਹਰ ਰੋਜ਼ ਲਾਰੇ ਲਗਾਈ ਗਈ। ਮੈਂ ਭੋਲੀ ਉਸ ਦਾ ਸੱਚ ਮੰਨ ਲੈਣਾ। ਅਖੀਰ ਨੂੰ ਉਹ ਟੁੱਟੇ ਹੋਏ ਬੈਂਡ ਦੀ ਮੈਂ ਉਮੀਦ ਛੱਡ ਦਿੱਤੀ ਅਤੇ ਉਸ ਦਾ ਹੀ ਸੱਚ ਮੰਨਦੀ ਗਈ। ਪਰ ਅੱਜ ਤੱਕ ਉਹ ਸਹੇਲੀ ਨੇ ਮੈਨੂੰ ਟੁੱਟਿਆ ਹੋਇਆ ਬੈਂਡ ਨਾ ਦਿੱਤਾ, ਪਰ ਮੈਂ ਜੋ 20 ਰੁਪਏ ਦਿੱਤੇ ਸੀ ਉਹ ਮੈਨੂੰ ਅੱਜ ਵੀ ਯਾਦ ਨੇ।
ਓ ਬਚਪਨ ਵਰਗੀ ਮੌਜ ਨਹੀਂ ਲੱਭਣੀ ਜ਼ਿੰਦਗੀ ਸਾਰੀ ਚੋਂ।